ਬਾਲੀਵੁੱਡ ਸੁਪਰਸਟਾਰ ਅਮਿਤਾਭ ਬਚਨ ਨੇ ਆਪਣੇ ਪੁੱਤਰ ਅਭਿਸ਼ੇਕ ਬਚਨ ਨੂੰ ਫ਼ਿਲਮ ਇੰਡਸਟਰੀ ਦੇ ਵਿੱਚ ਪੱਚੀ ਸਾਲ ਪੂਰੇ ਕਰਨ ਤੇ ਵਧਾਈ ਦਿੱਤੀ। ਅਭਿਸ਼ੇਕ ਬਚਨ ਨੇ ਫ਼ਿਲਮ ਇੰਡਸਟਰੀ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਸਾਲ ਦੋ ਹਜ਼ਾਰ ਦੇ ਵਿੱਚ ਰਿਲੀਜ਼ ਹੋਈ ਜੇਪੀ ਦੱਤਾ ਦੀ ਫਿਲਮ ਰਿਫਿਊਜੀ ਦੇ ਨਾਲ ਕੀਤੀ ਸੀ। ਅਭਿਸ਼ੇਕ ਬਚਨ ਨੂੰ ਫਿਲਮਾਂ ਦੇ ਵਿੱਚ ਕੰਮ ਕਰਦੇ ਹੋਏ ਹੁਣ ਪੱਚੀ ਸਾਲ ਪੂਰੇ ਹੋ ਗਏ। ਇਸ ਮੌਕੇ ਤੇ ਅਮਿਤਾਭ ਬਚਨ ਨੇ ਅਭਿਸ਼ੇਕ ਬਚਨ ਨੂੰ ਵਧਾਈ ਦਿੱਤੀ। ਅਮਿਤਾਭ ਬਚਨ ਨੇ ਆਪਣੇ ਐਕਸ ਅਕਾਊਂਟ ਤੇ ਲਿਖਿਆ, ਮੈਂ ਆਪਣੇ ਪੁੱਤਰ ਦੀ ਪ੍ਰਸ਼ੰਸਾ ਕਰਦਾ ਹਾਂ। ਮੈਂ ਉਸ ਦੇ ਪਿਤਾ ਹਾਂ ਅਤੇ ਮੇਰੇ ਲਈ ਮੇਰਾ ਪੁੱਤਰ ਅਭਿਸ਼ੇਕ ਸ਼ਲਾਘਾ ਕਰਨ ਯੋਗ ਹੈ। ਕੁਝ ਦਿਨਾਂ ਦੇ ਵਿੱਚ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਅਤੇ ਨਵੀਂ ਫਿਲਮ ਦੀ ਸ਼ੁਰੂਆਤ ਵੀ ਹੋ ਗਈ ਹੈ। ਪਹਿਲੇ ਦਿਨ ਫਿਲਮ ਕਿੰਗ ਦੀ ਸ਼ੂਟਿੰਗ। ਮੇਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ। ਇੱਕ ਹੋਰ ਫਿਲਮ ਦੀ ਸ਼ੂਟਿੰਗ ਪੂਰੀ ਹੋ ਗਈ ਹੈ ਜੋ ਕਿ ਜਲਦ ਹੀ ਰਿਲੀਜ਼ ਹੋਵੇਗੀ। ਮੇਰੀ ਪ੍ਰਾਰਥਨਾ ਤੁਹਾਡੇ ਨਾਲ। ਅਭਿਸ਼ੇਕ ਬਚਨ ਦੱਸਦੇ ਕਿ ਇਨੀ ਦਿਨੀ ਫਿਲਮ ਕਲਗੀਧਰ ਲਾਪਤਾ ਦੀਆਂ ਖਬਰਾਂ ਦੇ ਵਿੱਚ ਨੇ। ਇਹ ਫਿਲਮ ਚਾਰ ਜੁਲਾਈ ਨੂੰ ਜ਼ੀ ਫਾਈਵ ਤੇ ਰਿਲੀਜ਼ ਹੋਵੇਗੀ। ਇਸ ਤੋਂ ਇਲਾਵਾ ਅਭਿਸ਼ੇਕ ਸ਼ਾਹਰੁਖ ਖਾਨ ਸਟਾਰਰ ਫਿਲਮ ਕਿੰਗ ਦੇ ਵਿੱਚ ਵੀ ਨਜ਼ਰ ਆਉਣ ਵਾਲੇ ਨੇ।